ਹਾਂਜੀ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸਾਡੀ ਜ਼ਿੰਦਗੀ ਦੇ ਇੱਕ ਬਹੁਤ ਹੀ ਅਹਿਮ ਤੇ ਛੋਟੇ ਜਿਹੇ ਵਿਸ਼ੇ ਤੇ ਗੱਲ ਕਰਨ ਲੱਗਾ। ਵਿਸ਼ਾ ਤੇ ਬੜਾ ਛੋਟਾ ਜਿਹਾ ਹੈ, ਪਰ ਬਹੁਤ ਅਹਿਮ ਵੀ ਹੈ। ਉਹ ਹੈ ਪੈਸਾ। ਪੈਸੇ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਛੋਟਾ ਰੋਲ ਹੈ, ਬਹੁਤ ਛੋਟੀ ਜਿਹੀ ਚੀਜ਼ ਹੈ ਪੈਸਾ ਸਾਡੀ ਜ਼ਿੰਦਗੀ ਦੇ ਵਿੱਚ। ਪਰ ਅਸੀਂ ਇਹਨੂੰ ਐਡਾ ਵੱਡਾ ਬਣਾ ਲਿਆ ਹੈ ਕਿ ਸਾਰਾ ਕੁਝ ਹੀ ਪੈਸਾ ਬਣ ਗਿਆ ਹੈ, ਪੈਸੇ ਤੋਂ ਇਲਾਵਾ ਕੁਝ ਰਿਹਾ ਹੀ ਨਹੀਂ। ਜ਼ਿੰਦਗੀ ਦੇ ਵਿੱਚ ਬੰਦੇ ਦੇ ਸਭ ਤੋਂ ਇੰਪੋਰਟੈਂਟ ਹੁੰਦੇ ਨੇ ਉਹਦੇ ਰਿਸ਼ਤੇ ਨਾਤੇ, ਤੇ ਬੰਦੇ ਨੇ ਪੈਸੇ ਦੀ ਖਾਤਰ ਆਪਣੇ ਸਾਰੇ ਰਿਸ਼ਤੇ ਨਾਤੇ ਵੀ ਦਾਅ ਤੇ ਲਾਤੇ ਨੇ। ਅੱਜ ਦੀ ਸੱਚਾਈ ਹੈ ਨਾ, ਸਿਆਣੇ ਬੰਦੇ ਮੇਰੇ ਨਾਲ ਸਹਿਮਤ ਜ਼ਰੂਰ ਹੋਣਗੇ। ਔਰ ਸਭ ਤੋਂ ਇੰਪੋਰਟੈਂਟ ਚੀਜ਼ ਸੀ ਸਾਡਾ ਆਪਣਾ ਕਿਰਦਾਰ, ਕਰੈਕਟਰ। ਵੇਖੋ, ਪੈਸਾ ਹਰੇਕ ਬੰਦਾ ਜਦੋਂ ਮਰਜ਼ੀ ਕਮਾ ਸਕਦਾ ਹੈ, ਜ਼ਿੰਦਗੀ ਦੇ ਵਿੱਚ ਕਿਤੇ ਵੀ ਕਦੋਂ ਵੀ ਪੈਸਾ ਕਮਾ ਸਕਦਾ ਹੈ। ਜੇ ਅੱਜ ਪੈਸਾ ਹੈਗਾ ਹੈ ਤਾਂ ਹੋ ਸਕਦਾ ਕੱਲ੍ਹ ਨੂੰ ਨਾ ਹੋਵੇ, ਅੱਜ ਨਹੀਂ ਹੈਗਾ ਤਾਂ ਹੋ ਸਕਦਾ ਕੱਲ੍ਹ ਨੂੰ ਬਹੁਤ ਸਾਰਾ ਹੋਵੇ, ਕਮਾਇਆ ਜਾ ਸਕਦਾ ਹੈ। ਪਰ ਕਿਰਦਾਰ ਤੇ ਕਰੈਕਟਰ ਇਹ ਅਹਿਮ ਮੌਕੇ ਤੇ ਨਹੀਂ ਕਮਾਇਆ ਜਾ ਸਕਦਾ। ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਬੰਦੇ ਨੂੰ ਆਪਣੀ ਪਹਿਚਾਣ ਬਣਾਉਂਦਿਆਂ। ਪਰ ਅਸੀਂ ਲੋਕ ਇਸ ਗੱਲ ਨੂੰ ਅਜੇ ਤੱਕ ਸਮਝ ਹੀ ਨਹੀਂ ਪਾਏ। ਅੱਜ ਪੈਸੇ ਦੀ ਦੌੜ ਠੀਕ ਹੈ, ਸਾਡੇ ਜੀਵਨ ਨਿਰਵਾਹ ਵਾਸਤੇ, ਸੰਸਾਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਵਾਸਤੇ, ਸੰਸਾਰ ਦੇ ਇਸ ਵਸਤੂ ਵਟਾਂਦਰੇ ਦੇ ਵਿੱਚ ਪੈਸੇ ਦਾ ਬੜਾ ਇੰਪੋਰਟੈਂਟ ਰੋਲ ਹੈ। ਪਰ ਪੈਸਾ ਸਿਰਫ ਜ਼ਰੂਰਤਾਂ ਤੱਕ ਸੀਗਾ, ਇਸ ਤੋਂ ਵੱਧ ਨਹੀਂ ਸੀਗਾ। ਪਰ ਅੱਜ ਪੈਸਾ ਜ਼ਰੂਰਤ ਨਹੀਂ, ਸਾਡੇ ਸਾਰਾ ਕੁਝ ਬਣ ਕੇ ਬਹਿ ਗਿਆ। ਪੈਸੇ ਤੋਂ ਉੱਪਰ ਕੋਈ ਨਹੀਂ। ਅੱਜ ਮਾਂ ਬਾਪ, ਧੀਆਂ ਪੁੱਤਰ, ਭੈਣ ਭਰਾ ਇੱਕ ਦੂਜੇ ਤੋਂ ਪੈਸੇ ਦੀ ਖਾਤਰ ਦੂਰ ਹੋ ਗਏ ਨੇ। ਹਰ ਕੋਈ ਇੱਕ ਦੂਜੇ ਕੋਲੋਂ ਪੈਸਾ ਖੋਹਣ ਦੇ ਚੱਕਰ ਦੇ ਵਿੱਚ ਰਿਸ਼ਤੇ ਨਾਤੇ ਸਭ ਦਾਅ ਤੇ ਲਾਤੇ। ਕੀ ਪੈਸਾ ਇੰਨਾ ਇੰਪੋਰਟੈਂਟ ਹੋ ਗਿਆ ਹੈ? ਹੁਣ ਗੁਰਬਾਣੀ ਇਹਨੂੰ ਕਹਿੰਦੀ ਹੈ, ਮਾਇਆ ਹੋਈ ਨਾਗਣੀ, ਮਾਇਆ ਨੂੰ ਨਾਗਣੀ ਕਿਹਾ ਹੈ। ਜਗਤ ਰਹੀ ਲਪਟਾਏ, ਜਗਤ ਨੂੰ ਲਿਪਟੀ ਹੋਈ ਹੈ। ਤੇ ਜਿਹੜੇ ਨਾਗਣੀ ਜਿਹਨੂੰ ਲਿਪਟੀ ਹੈ, ਤੇ ਫਿਰ ਉਹ ਵੀ ਨਾਗਣੀ ਵਰਗਾ ਹੀ ਹੋ ਗਿਆ, ਉਹ ਵੀ ਨਾਗ ਹੀ ਬਣ ਗਿਆ ਨਾ। ਸੋ ਇਹਨਾਂ ਗੱਲਾਂ ਨੂੰ ਸਾਨੂੰ ਸਮਝ, ਇੱਕ ਛੋਟੀ ਜਿਹੀ ਸਿਰਫ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਸੀ ਪੈਸਾ। ਤਾਂ ਹੀ ਤਾਂ ਸਾਡਾ ਇਤਿਹਾਸ ਪੜ੍ਹ ਕੇ ਵੇਖ ਲਓ, ਸਾਡੇ ਗੁਰੂ ਸਾਹਿਬ ਨੇ ਇਸ ਗੱਲ ਨੂੰ ਇੰਪੋਰਟੈਂਟ ਨਹੀਂ ਦਿੱਤੀ। ਉਹਨਾਂ ਨੇ ਕਿਰਦਾਰ, ਕਰੈਕਟਰ ਨੂੰ ਉੱਚਾ ਰੱਖਣ ਦੀ ਗੱਲ ਕੀਤੀ। ਪਰ ਅੱਜ ਅਸੀਂ ਪੈਸੇ ਕਰਕੇ ਸਭ ਕੁਝ, ਕਿਰਦਾਰ, ਕਰੈਕਟਰ ਸਭ ਕੁਝ ਗਵਾ ਲਿਆ। ਇੱਕ ਬੰਦਾ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ, ਬੁਢਾਪੇ ਤੱਕ ਜਵਾਨੀ ਸਾਰੀ ਗਾਲ ਕੇ ਆਪਣਾ ਕਿਰਦਾਰ ਤਿਆਰ ਕਰਦਾ ਹੈ।
ਪਰ ਪੈਸਾ ਜਦੋਂ ਮਰਜ਼ੀ ਕਮਾਇਆ ਜਾ ਸਕਦਾ ਹੈ, ਕਿਰਦਾਰ ਜਦੋਂ ਮਰਜ਼ੀ ਨਹੀਂ ਕਮਾਇਆ ਜਾ ਸਕਦਾ। ਸੋ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਓ। ਜੇ ਤੁਹਾਨੂੰ ਮੇਰੀ ਇਹ ਮੈਸੇਜ ਚੰਗਾ ਲੱਗੇ ਤਾਂ ਅੱਗੇ ਫਾਰਵਰਡ ਕਰ ਦਿਓ। ਇਸ ਤਰ੍ਹਾਂ ਦੇ ਹੋਰ ਜਿਹੜਾ ਵਿਚਾਰ ਆਪ ਜੀ ਨਾਲ ਸਾਂਝੇ ਕਰਦੇ ਰਵਾਂ, ਤੁਹਾਡੇ ਤੱਕ ਪਹੁੰਚਦੇ ਰਹਿਣ, ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ।